ਫਿਰ ਜਿਹੜੇ ਉੱਜੜਨੇ ਆ, ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਜਿਹੜੀ ਇਹਨਾਂ ਆਲ ਓਵਰ ਪੰਜਾਬ 'ਚ ਕਵਰ ਕਰਨੀ ਆ, ਉਹਦੇ ਵਿੱਚ ਇੱਕ ਸੌ ਸੋਲਾਂ ਪਿੰਡ ਜਿਹੜੇ ਉੱਜੜਨੇ ਆ, ਜਿਹੜੇ ਉਹਦੇ 'ਚ ਵੀਹ ਹਜ਼ਾਰ ਪਰਿਵਾਰ ਇਕੱਲਾ ਜ਼ਿਮੀਂਦਾਰਾਂ ਦਾ ਉੱਜੜਨਾ ਵਾ। ਲੱਖ ਰੁਪਈਆ ਪੈਂਹਠ ਹਜ਼ਾਰ ਪੰਜ ਸੌ ਤੇਤੀ ਜਿਹੜਾ ਏਕੜ ਰਕਬਾ ਵਾ, ਉਹਦਾ ਕਿੱਡਾ ਵੱਡਾ ਠੇਕਾ ਬਣਨਾ ਵਾ। ਸਰਕਾਰ ਕੋਲ ਤਨਖਾਹਾਂ ਦੇਣ ਜੋਗੇ ਪੈਸੇ ਹੈ ਨਹੀਂ, ਆਪਣੀਆਂ ਬੱਸਾਂ ਰੋਡਵੇਜ਼ ਤੇਲ ਪਾਉਣ ਜੋਗੇ ਪੈਸੇ ਹੈ ਨਹੀਂ, ਬਿਜਲੀ ਬੋਰਡ ਦਾ ਪਤਾ ਨਹੀਂ ਕਿੰਨੇ ਅਰਬ ਦਾ ਜਿਹੜਾ ਕਰਜ਼ਾ ਇਹਨਾਂ ਦੇ ਸਿਰ ਚੜਿਆ ਸਰਕਾਰ ਦੇ, ਉਹ ਨਹੀਂ ਦਿੱਤਾ ਜਾਂਦਾ ਇਹਨਾਂ ਕੋਲੋਂ। ਤੇ ਸਰਕਾਰ ਨੂੰ ਇਹਨਾਂ ਐਡੀ ਮੋਟੀ ਰਕਮ ਜਿਹੜੀ ਠੇਕੇ ਵਜੋਂ ਕਿੱਥੋਂ ਦੇਣੀ ਹੈ?
ਅੱਜ ਤੁਸੀਂ ਜੋ ਮੀਟਿੰਗ ਰੱਖੀ ਆ, ਇਹ ਕਿਸ ਸੰਬੰਧ ਵਿੱਚ ਰੱਖੀ ਆ?
ਮੈਂ ਰਣਜੋਧ ਸਿੰਘ ਰੰਧਾਵਾ, ਬਲਾਕ ਪ੍ਰਧਾਨ ਕਾਦੀਆਂ, ਭਰਤੀ ਕਿਸਾਨ ਯੂਨੀਅਨ ਕਾਦੀਆਂ ਤੋਂ। ਇਹ ਜਿਹੜੀ ਅੱਜ ਦੀ ਮੀਟਿੰਗ ਹੈ, ਇਹ ਤਾਂ ਕਰਕੇ ਰੱਖੀ, ਜਿਹੜੀ ਪੰਜਾਬ ਸਰਕਾਰ ਨਵੀਂ ਨੀਤੀ ਲੈਂਡ ਪੋਲਿੰਗ ਪੋਲਿੰਗ ਦੀ ਲਿਆਈ ਆ, ਪੂਲਿੰਗ ਦੀ, ਉਹ ਜਿਹੜੀ ਨੀਤੀ ਆ ਉਹਦੇ ਸਬੰਧ ਦੇ ਵਿੱਚ ਅੱਜ ਜਿਹੜਾ ਆਪਾਂ ਇਹ ਗੱਲਬਾਤ ਕਰਨੀ ਆ।
ਸਰਕਾਰ ਕਹਿੰਦੀ ਆ ਕਿ ਇਹ ਜੋ ਲੈਂਡ ਪੂਲਿੰਗ ਦੀ ਨੀਤੀ ਆ ਲਿਆਂਦੀ ਗਈ ਹੈ, ਇਹ ਤੇ ਕਿਸਾਨਾਂ ਦੇ ਹੱਕ ਵਿੱਚ ਆ, ਫਿਰ ਇਹਦਾ ਵਿਰੋ- ਵਿਰੋਧ ਕਿਉਂ?
ਕਿਸਾਨਾਂ ਦੇ ਹੱਕ ਵਿੱਚ ਜਿਹੜੀ ਆ ਉਹ ਤੇ ਨੀਤੀ ਨਹੀਂ ਹੈਗੀ, ਕਾਰਪੋਰੇਟ ਘਰਾਣਿਆਂ ਦੇ ਹੱਕ ਵਿੱਚ ਜ਼ਰੂਰ ਹੈਗੀ ਆ। ਕਿਉਂਕਿ ਸਭ ਤੋਂ ਵੱਡੀ ਗੱਲ ਆ, ਜਿਹੜੀ ਲੈਂਡ ਪੂਲਿੰਗ ਦੀ ਨੀਤੀ ਆ ਲਿਆਂਦੀ ਗਈ ਆ, ਚੌਵੀ ਹਜ਼ਾਰ ਏਕੜ ਜਿਹੜੀ ਇਹਨਾਂ ਜ਼ਮੀਨ ਆ ਲੁਧਿਆਣੇ ਲਾਗੇ ਕਵਰ ਕਰਨੀ ਆ। ਜਿਹੜਾ ਲੁਧਿਆਣਾ ਜੇ ਆਪਾਂ ਵੇਖੀਏ ਪੰਜਾਬ ਦਾ ਸ਼ਹਿਰ ਆਜ਼ਾਦੀ ਤੋਂ ਬਾਅਦ ਪਝੱਤਰ ਤੋਂ ਅੱਸੀ ਦੇ ਦਸ਼ਕ ਤੋਂ ਬਾਅਦ ਜਿਹੜਾ ਲੁਧਿਆਣਾ ਸ਼ਹਿਰ ਆ, ਚਾਰ ਚੁਫੇਰੇ ਨੂੰ ਪੱਚੀ ਕਿਲੋਮੀਟਰ ਦੇ ਏਰੀਏ 'ਚ ਨਹੀਂ ਵਧਿਆ ਗਿਆ, ਅਜੇ ਤੱਕ ਵਧਿਆ। ਸਭ ਤੋਂ ਜਿਹੜੀ ਹੱਬ ਆ, ਜਿਹਨੂੰ ਆਪਾਂ ਇੰਡਸਟਰੀ ਹੱਬ ਕਹਿੰਦੇ ਆ, ਲੁਧਿਆਣੇ 'ਚ ਆ, ਪਰ ਫੇਰ ਵੀ ਉਹਨੇ ਚਾਰ ਚੁਫੇਰੇ ਪੰਜੀ ਕਿਲੋਮੀਟਰ ਏਰੀਆ ਕਵਰ ਕੀਤਾ ਚਾਰ ਚੁਫੇਰੇ ਲੁਧਿਆਣੇ ਤੋਂ। ਤੇ ਜੇ ਉੱਥੇ ਚੌਵੀ ਹਜ਼ਾਰ ਜਿਹੜੀ ਕਲੋਨੀ ਆਪਾਂ ਉੱਥੇ ਵਸਾਉਣਾ ਵਾ, ਪਲਾਟ ਵਸਾਉਣੇ ਆ, ਬਣਾਉਣੇ ਆ, ਉਹਦੇ ਵਿੱਚ ਸਾਰਾ ਪੰਜਾਬ ਖੜ ਕੇ ਰੱਖਿਆ ਜਾ ਸਕਦਾ ਵਾ। ਤੇ ਇਸ ਕਰਕੇ ਇਹ ਜਿਹੜੀ ਨੀਤੀ ਆ, ਇਹ ਕਿਸੇ ਵੀ ਤਰ੍ਹਾਂ ਦੇ ਕਿਸਾਨਾਂ ਦੇ ਹੱਕ ਵਿੱਚ ਨਹੀਂ। ਦੂਸਰੀ ਗੱਲ ਮੈਂ ਦੱਸ ਦਿੰਦਾ ਵਾਂ, ਜਿਹੜੀ ਲੈਂਡ ਪੂਲਿੰਗ ਨੀਤੀ ਲਿਆਂਦੀ ਗਈ ਆ, ਉਹਦੇ ਵਿੱਚ ਕਿਸਾਨ ਨੂੰ ਦਿੱਤਾ ਕੁਝ ਨਹੀਂ ਜਾਣਾ। ਉਹ 'ਚ ਕੋਈ ਉਹਨੂੰ ਜਿਹੜਾ ਕਿਤੋਂ ਵੀ ਆਪਾਂ ਜਦੋਂ ਉਜਾੜਾ ਹੁੰਦਾ ਵਾ, ਜੋ ਜ਼ਮੀਨ ਦਾ ਉਦੋਂ ਰੇਟ ਹੁੰਦਾ ਮੌਜੂਦਾ ਦਾ ਚਾਰ ਗੁਣਾ ਵੱਧ ਦਿੱਤਾ ਜਾਂਦਾ, ਨਾਲ ਚਾਰ ਗੁਣਾ ਹੀ ਉਹਦਾ ਜਿਹੜਾ ਵਾ ਉਜਾੜਾ ਭੱਤਾ ਦਿੱਤਾ ਜਾਂਦਾ ਵਾ, ਜਦੋਂ ਸਰਕਾਰਾਂ ਕੋਈ ਵੀ ਜ਼ਮੀਨ ਅਕਵਾਇਰ ਕਰਦੀਆਂ ਨੇ। ਫਿਰ ਉੱਥੇ ਕਿਸਾਨ ਨੂੰ ਕੁਛ ਨਹੀਂ ਦਿੱਤਾ ਜਾਣਾ। ਪਹਿਲਾਂ ਸਰਕਾਰ ਨੇ ਕਿਹਾ ਵੀ ਤੀਹ ਹਜ਼ਾਰ ਰੁਪਈਆ ਠੇਕਾ ਦੇਵਾਂਗੇ ਤਿੰਨ ਸਾਲ। ਤੀਹ ਹਜ਼ਾਰ 'ਚ ਜਿਹੜੇ ਲੁਧਿਆਣੇ ਦੇ ਸ਼ਹਿਰ 'ਚ ਆਪਾਂ ਚੱਲੀਏ, ਤੀਹ ਹਜ਼ਾਰ 'ਚ ਕਮਰਾ ਕਿਰਾਏ ਤੇ ਨਹੀਂ ਮਕਾਨ ਮਿਲਦਾ ਰਹਿਣ ਵਾਸਤੇ, ਤੇ ਸਾਲ ਦਾ ਤੀਹ ਹਜ਼ਾਰ ਰੁਪਈਆ ਉਹ ਜ਼ਿਮੀਂਦਾਰ ਕਿੱਥੋਂ ਪਾਲੇਗਾ ਆਪਣੇ ਨਿਆਣੇ? ਉਹਦੇ ਕੋਲ ਕੰਮ ਕੋਈ ਨਹੀਂ ਜ਼ਿਮੀਂਦਾਰ ਕੋਲ, ਜ਼ਿਮੀਂਦਾਰ ਦਿਹਾੜੀ ਜੋਗੇ ਹੋ ਰਹਿ ਗਏ।
ਫਿਰ ਜਿਹੜੇ ਉੱਜੜਨੇ ਆ, ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਜਿਹੜੀ ਇਹਨਾਂ ਆਲ ਓਵਰ ਪੰਜਾਬ 'ਚ ਕਵਰ ਕਰਨੀ ਆ, ਉਹਦੇ ਵਿੱਚ ਇੱਕ ਸੌ ਸੋਲਾਂ ਪਿੰਡ ਜਿਹੜੇ ਉੱਜੜਨੇ ਆ, ਜਿਹੜੇ ਉਹਦੇ 'ਚ ਵੀਹ ਹਜ਼ਾਰ ਪਰਿਵਾਰ ਇਕੱਲਾ ਜ਼ਿਮੀਂਦਾਰਾਂ ਦਾ ਉੱਜੜਨਾ ਵਾ, ਜਿਹੜੇ ਉੱਥੇ ਸਾਡੇ ਹਰੀਜਨ ਭਰਾ ਨੇ, ਜਿਹੜੇ ਸਾਡੇ ਖੇਤੀ ਮਜ਼ਦੂਰ ਨੇ, ਜਿਹੜੇ ਇੱਥੇ ਛੋਟੇ ਦੁਕਾਨਦਾਰ ਨੇ, ਜਿਹੜੇ ਸਾਡੇ ਮੋਟਰਾਂ ਦਾ ਕੰਮ ਕਰਦੇ ਨੇ, ਜਿਹੜੇ ਉਹ ਘਰ ਉੱਜੜਨੇ ਨੇ, ਉਹਨਾਂ ਦਾ ਕੀ ਕਿੱਥੇ ਖੜਨਾ ਵਾ? ਜ਼ਿਮੀਂਦਾਰ ਨੂੰ ਉਹਨਾਂ ਨੇ ਕਹਿ ਤਾ ਵੀ ਤੁਹਾਨੂੰ ਅਸੀਂ ਇੱਕ ਰਿਹਾਇਸ਼ੀ ਪਲਾਟ ਤੇ ਕਮਰਸ਼ੀਅਲ ਪਲਾਟ ਦੇਵਾਂਗੇ, ਉਹ ਕਿੱਥੇ ਜਾਣੇ ਆ? ਉਹਨਾਂ ਨੂੰ ਉਜਾੜ ਕੇ ਕਿੱਥੇ ਵਸਾਉਣਾ ਵਾ? ਇਸ ਕਰਕੇ ਬੜਾ ਵੱਡਾ ਪੰਜਾਬ ਦਾ ਇੱਕ ਉਜਾੜਾ ਵਾ। ਫੇਰ ਸਰਕਾਰ ਕਹਿੰਦੀ ਆ ਵੀ ਅਸੀਂ ਤੁਹਾਨੂੰ ਲੱਖ ਰੁਪਈਆ ਦੇਵਾਂਗੇ। ਹੁਣ ਸਰਕਾਰ ਜਦੋਂ ਦਾ ਵਿਰੋਧ ਸ਼ੁਰੂ ਹੋਇਆ, ਲੱਖ ਤੱਕ ਠੇਕੇ ਤੇ ਆ ਗਈ ਆ। ਲੱਖ ਰੁਪਈਆ ਪੈਂਹਠ ਹਜ਼ਾਰ ਪੰਜ ਸੌ ਤੇਤੀ ਜਿਹੜਾ ਏਕੜ ਰਕਬਾ ਵਾ, ਉਹਦਾ ਕਿੱਡਾ ਵੱਡਾ ਠੇਕਾ ਬਣਨਾ ਵਾ। ਸਰਕਾਰ ਕੋਲ ਤਨਖਾਹਾਂ ਦੇਣ ਜੋਗੇ ਪੈਸੇ ਹੈ ਨਹੀਂ, ਆਪਣੀਆਂ ਬੱਸਾਂ ਰੋਡਵੇਜ਼ ਤੇਲ ਪਾਉਣ ਜੋਗੇ ਪੈਸੇ ਹੈ ਨਹੀਂ, ਬਿਜਲੀ ਬੋਰਡ ਦਾ ਪਤਾ ਨਹੀਂ ਕਿੰਨੇ ਅਰਬ ਦਾ ਜਿਹੜਾ ਕਰਜ਼ਾ ਇਹਨਾਂ ਦੇ ਸਿਰ ਚੜਿਆ ਸਰਕਾਰ ਦੇ, ਉਹ ਨਹੀਂ ਦਿੱਤਾ ਜਾਂਦਾ ਇਹਨਾਂ ਕੋਲੋਂ। ਤੇ ਸਰਕਾਰ ਨੂੰ ਇਹਨਾਂ ਐਡੀ ਮੋਟੀ ਰਕਮ ਜਿਹੜੀ ਠੇਕੇ ਵਜੋਂ ਕਿੱਥੋਂ ਦੇਣੀ ਆ? ਕਿਤੇ ਖਜ਼ਾਨੇ ਦੇ ਵਿੱਚ ਜਿਹੜਾ ਇਹਨਾਂ ਬਜਟ ਲਿਆਂਦਾ, ਉਹਦੇ ਵਿੱਚ ਕੋਈ ਉਹਦਾ ਹਿੱਸਾ ਰੱਖਿਆ ਵੀ ਆਹ ਬਜਟ ਦਾ ਇੰਨਾ ਹਿੱਸਾ ਜਿਹੜਾ ਵਾ ਇਹ ਜ਼ਿਮੀਂਦਾਰ ਜਿਹੜੇ ਉਜਾੜਨੇ ਉਹਨਾਂ ਵਾਸਤੇ ਰੱਖਿਆ ਗਿਆ, ਉਹਨਾਂ ਨੂੰ ਹੀ ਦੇਣਾ ਵਾ। ਇਸ ਕਰਕੇ ਸਾਰੀਆਂ ਹਵਾ ਦੇ ਵਿੱਚ ਗੱਲਾਂ ਨੇ, ਬਾਕੀ ਇਹਦੇ ਵਿੱਚ ਕੁਛ ਨਹੀਂ ਹੈਗਾ ਹੋਰ।
ਸਰਕਾਰ ਤੇ ਹਰ ਕਿਸਾਨ ਨੂੰ ਰਿਹਾਇਸ਼ੀ ਤੇ ਕਮਰਸ਼ੀਅਲ ਪਲਾਟ ਦੇ ਰਹੀ ਹੈ।
ਹਾਂ, ਦੇ ਰਹੀ ਆ। ਤੁਹਾਡੇ ਕੋਲ ਨੇ ਕਿੱਲਾ ਜ਼ਮੀਨ ਲੈਣੀ ਆ, ਕਿੱਲਾ ਜ਼ਮੀਨ ਲੈ ਕੇ ਉਹ 'ਚੋਂ ਤੁਹਾਨੂੰ ਇੱਕ ਹਜ਼ਾਰ ਵਰਗ ਦਾ ਪਲਾਟ, ਦੋ ਸੌ ਵਰਗ ਦਾ ਗਜ ਦਾ ਜਿਹੜਾ ਵਾ ਇੱਕ ਕਮਰਸ਼ੀਅਲ ਪਲਾਟ ਦੇਣਾ ਵਾ। ਕਿੰਨੇ ਸਾਲਾਂ ਨੂੰ, ਕਿੰਨੇ ਸਾਲਾਂ 'ਚ ਡਿਵੈਲਪ ਹੋਏਗੀ ਕਲੋਨੀ? ਉਹਦਾ ਕੋਈ ਟਾਈਮ ਬਾਉਂਡ ਹੈਗਾ ਵਾ? ਤੁਹਾਡੇ ਕੋਲ ਕਿੱਲਾ ਲੈ ਲਿਆ, ਤੁਹਾਨੂੰ ਉਹਨੇ ਦੋ ਕਨਾਲਾਂ ਥਾਂ ਦੇ ਦਿੱਤਾ ਸਰਕਾਰ ਨੇ, ਛੇ ਕਨਾਲਾਂ ਸਰਕਾਰ ਫ੍ਰੀ ਲੱਗੀ, ਸਾਢੇ ਪੰਜ ਕਨਾਲਾਂ ਥਾਂ ਜੱਟ ਕੋਲੋਂ, ਜ਼ਿਮੀਂਦਾਰ ਨੂੰ ਉਹ 'ਚ ਕੀ ਫਾਇਦਾ ਹੋਇਆ? ਫਿਰ ਆਂਦੀ ਉੱਥੇ ਤੁਸੀਂ ਵਾਹੀ ਕਰ ਲਓ, ਭਾਵੇਂ ਡੰਗਰ ਰੱਖ ਲਓ। ਹਜ਼ਾਰ ਗਜ 'ਚ ਕਿਹੜੀ ਵਾਹੀ ਹੁੰਦੀ ਆ? ਦੋ ਸੌ ਗਜ 'ਚ ਕਿਹੜੀ ਵਾਹੀ ਹੁੰਦੀ? ਕਿਹੜਾ ਕਮਰਸ਼ੀਅਲ ਕੰਮ ਹੁੰਦਾ? ਕਿਹੜੇ ਡੰਗਰ ਰੱਖੇ ਜਾਣੇ ਉੱਥੇ? ਇਸ ਕਰਕੇ ਸਰਕਾਰ ਸਿਰਫ ਸਬਜ਼ ਬਾਗ ਵਿਖਾ ਰਹੀ ਆ। ਫਿਰ ਜਿਹੜੇ ਕਮਰਸ਼ੀਅਲ ਪਲਾਟ ਦੇਣੇ ਆ, ਜਿਹੜੀ ਨੌ ਕਿੱਲੇ ਜ਼ਮੀਨ ਜਿਹੜਾ ਜੱਟ ਦਊ ਸਰਕਾਰ ਨੂੰ, ਉਹ ਕਹਿੰਦੇ ਵੀ ਤਿੰਨ ਕਿੱਲੇ ਜਿਹੜੀ ਜ਼ਮੀਨ ਆ ਅਸੀਂ ਤੁਹਾਨੂੰ ਵਾਪਸ ਦੇਵਾਂਗੇ। ਜਦੋਂ ਤਿੰਨ ਕਿੱਲੇ ਜ਼ਮੀਨ ਜਿਹੜੀ ਵਾਪਸ ਦੇਣੀ ਆ, ਉਹਦੇ ਅੱਗੇ ਇੱਕ ਕੰਡੀਸ਼ਨ ਆਫ ਟਰਮ ਰੱਖੀ ਗਈ ਆ, ਕਲਾਜ਼ ਏ ਰੱਖਿਆ ਗਿਆ ਵਾ। ਉਹਦੇ 'ਚ ਲਿਖਿਆ ਗਿਆ ਵਾ ਕਿ ਜਿਹੜੀ ਵੀ ਗਬਾਡਾ ਜਾਂ ਨਵਾਡਾ ਜਾਂ ਜਿਹੜੀ ਵੀ ਪੁੱਡਾ ਜਿਹੜੀ ਵੀ ਉਹਨੂੰ ਕਲੋਨੀ ਨੂੰ ਡਿਵੈਲਪ ਕਰੇਗੀ, ਤੁਸੀਂ ਉਹਨੂੰ ਇੱਕ ਕਰੋੜ ਰੁਪਈਆ ਜਮ੍ਹਾਂ ਕਰਾਓਗੇ ਕਿੱਲੇ ਦਾ। ਕਿਹੜੇ ਜ਼ਮੀਂਦਾਰ ਕੋਲ ਕਰੋੜ ਰੁਪਈਆ ਹੈਗਾ ਕਿੱਲੇ ਦਾ ਦੇਣ ਵਾਸਤੇ? ਫੇਰ ਅੱਗੇ ਸ਼ਰਤ ਰੱਖੀ ਗਈ ਆ ਕਿ ਨਵਾਂ ਕਲੌਜ਼ ਫੇਰ ਬਣਿਆ ਵਾ, ਉਹਦੇ 'ਚ ਫੇਰ ਸ਼ਰਤ ਰੱਖੀ ਗਈ ਆ ਵੀ ਉਹਦੀ ਸੜਕ ਵਾਸਤੇ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾਏਗੀ, ਜਿਹੜਾ ਸੀਵਰੇਜ ਪਏਗਾ, ਉਹਦਾ ਸੱਠ ਪਰਸੈਂਟ ਜਿਹੜਾ ਉਹ ਜ਼ਮੀਨ ਦਾ ਮਾਲਕ ਆ, ਜਿਹਦੇ ਅੱਗੋਂ ਦੀ ਲੰਘਣੀ ਆ ਉਹ ਸੜਕ, ਸੱਠ ਪਰਸੈਂਟ ਉਹਦਾ ਮਾਲਕ ਖਰਚੇਗਾ, ਚਾਲੀ ਪਰਸੈਂਟ ਸਰਕਾਰ ਖਰਚੇਗੀ। ਲੱਖ ਪਿੱਛੇ ਸੱਠ ਹਜ਼ਾਰ ਰੁਪਈਆ ਤੇ ਉਹ ਪੈ ਗਿਆ ਉਹਨੂੰ, ਇੱਕ ਕਰੋੜ ਤੇ ਸੱਠ ਲੱਖ ਰੁਪਈਆ ਹੋ ਗਿਆ। ਕਿਹੜੇ ਜ਼ਮੀਂਦਾਰ ਕੋਲ ਇੰਨੇ ਇੰਨੇ ਪੈਸੇ ਆ ਵੀ ਉਹ ਤਿੰਨ ਕਰੋੜ ਰੁਪਈਆ ਦੇ ਕੇ ਡਿਵੈਲਪ ਕਰਾਏਗਾ? ਉਹ ਗੱਲ ਇਹ ਹੋਣੀ ਆ, ਜਿਹਨੂੰ ਵੀਹ ਪੰਜਾਹ ਏਕੜ ਜਿਹੜਾ ਜ਼ਿਮੀਂਦਾਰ ਦੇਵੇਗਾ, ਉਹਨੂੰ ਤੀਹ ਏਕੜ ਵਾਪਸ ਦਿੱਤੀ ਜਾਏਗੀ, ਉਹਦਾ ਸੱਠ ਕਰੋੜ ਹੋ ਗਿਆ। ਸੱਠ ਕਰੋੜ ਰੁਪਈਆ ਕਿਹੜੇ ਜ਼ਿਮੀਂਦਾਰ ਕੋਲ ਆ? ਉਹ ਗੱਲ ਇਹ ਹੋਣੀ ਆ ਵੀ ਉਹ ਜਿਹੜੇ ਪਲਾਟ ਦੇਣੇ ਆ, ਪੈਲੀਆਂ ਦੇਣੀਆਂ ਨੇ, ਜ਼ਿਮੀਂਦਾਰ ਕੋਲ ਪੈਸੇ ਜਮ੍ਹਾਂ ਨਹੀਂ ਕਰਾਏ ਜਾਣੇ, ਜ਼ਿਮੀਂਦਾਰਾਂ ਮੁਫਤ ਦੇ ਭਾਅ ਦੇ ਕੇ ਉਹ ਪੈਲੀਆਂ ਤੋਂ ਉੱਥੋਂ ਆਪਣੀ ਖਲਾਸੀ ਕਰਾਉਣੀ ਆ।
ਸਰਕਾਰ ਤੇ ਕਹਿੰਦੀ ਹੈ ਜੀ ਜਿਹਨੇ ਜ਼ਮੀਨ ਦੇਣੀ ਹੈ ਦਵੇ, ਜਿਹਨੇ ਨਹੀਂ ਦੇਣੀ ਨਾ ਦਵੇ।
ਸਰਕਾਰ ਪਹਿਲਾਂ ਝੂਠ ਹੀ ਇੱਥੋਂ ਬੋਲਦੀ ਆ। ਜਿਹੜਾ ਸਭ ਤੋਂ ਪਹਿਲਾਂ ਜਾਂ ਸ਼ੱਕ ਪੈਂਦਾ ਉਹੋ ਹੀ ਇੱਥੋਂ ਪਿਆ ਵੀ ਸਰਕਾਰ ਨੇ ਝੂਠ ਹੀ ਇੱਥੋਂ ਬੋਲਣਾ ਸ਼ੁਰੂ ਕੀਤਾ ਵੀ ਜਿੰਨੇ ਜ਼ਮੀਨ ਦੇਣੀ ਕਿਸਾਨ ਦਾ ਜੀ ਕਰਦਾ ਦੇ, ਜਿਹਦਾ ਨਹੀਂ ਕਰਦਾ ਨਾ ਦੇ। ਜਿਹੜਾ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਆ ਗਈ ਆ ਲੈਂਡ ਪੂਲਿੰਗ 'ਚ, ਉਹਨੂੰ ਉਹਨਾਂ ਨੇ ਫਰੀਜ਼ ਕਰਤਾ ਵਾ। ਉਹਦੇ ਤੇ ਨਾ ਤੁਸੀਂ ਆਪਣੀ ਮਰਜ਼ੀ ਨਾਲ ਘਰ ਬਣਾ ਸਕਦੇ ਹੋ, ਤੁਸੀਂ ਇੱਕ ਮਕਾਨ ਕੋ ਮੋਟਰ ਦਾ ਕਮਰਾ ਨਹੀਂ ਤੁਸੀਂ ਪਾ ਸਕਦੇ ਉੱਤੇ, ਨਾ ਤੁਸੀਂ ਉਹਨੂੰ ਵੇਚ ਸਕਦੇ ਹੋ, ਨਾ ਤੁਸੀਂ ਉੱਤੇ ਕੋਈ ਲੋਨ ਲੈ ਸਕਦੇ ਹੋ, ਨਾ ਕੋਈ ਲਿਮਟ ਲੈ ਸਕਦੇ ਹੋ। ਤੇ ਫੇਰ ਸਰਕਾਰ ਕਿੱਦਾਂ ਕਹਿੰਦੀ ਹੈ ਵੀ ਧੱਕੇ ਨਾਲ ਨਹੀਂ ਲੈਣੀ? ਇਹ ਤਾਂ ਧੱਕਾ ਸ਼ੁਰੂ ਹੋ ਵੀ ਗਿਆ ਵਾ। ਜਦੋਂ ਸਰਕਾਰ ਨੇ ਜ਼ਮੀਨ ਫਰੀਜ਼ ਕਰਤੀ ਵੀ ਆਹ ਜ਼ਮੀਨ ਫਰੀਜ਼ ਹੋ ਗਈ ਇੰਨੀ, ਇਹਨੂੰ ਤੁਸੀਂ ਛੇੜ ਨਹੀਂ ਸਕਦੇ, ਤੁਸੀਂ ਸਿਰਫ ਇਹਨੂੰ ਵਾਹ ਸਕਦੇ ਹੋ। ਜ਼ਿਮੀਂਦਾਰ ਦਾ ਹੱਕ ਰਹਿ ਗਿਆ ਸਿਰਫ ਉਹਨੂੰ ਵਾਹੁਣ ਤੱਕ ਦਾ, ਬਾਕੀ ਉਹਦੇ ਕੋਲ ਸਾਰੇ ਹੱਕ ਉਹਦੇ ਖੋਲੇ ਗਏ ਆ। ਇਸ ਕਰਕੇ ਇਹ ਬੜਾ ਵੱਡਾ ਝੂਠ ਆ। ਬਾਕੀ ਜਿਹੜੇ ਆਂਦੇ ਵੀ ਡਿਵੈਲਪ ਇੰਨੇ ਚਿਰ 'ਚ ਹੋ ਜਾਏਗੀ ਕਲੋਨੀਆਂ, ਜੇ ਡੇਢ ਸਾਲ ਬਾਅਦ ਇਹਨੇ ਸਰਕਾਰ ਨਹੀਂ ਆਉਂਦੀ ਦੁਬਾਰਾ, ਅਗਲੀ ਸਰਕਾਰ ਆਣ ਕੇ ਪਾਲਿਸੀ ਕੈਂਸਲ ਕਰ ਦਿੰਦੀ ਆ, ਤੇ ਫੇਰ ਉਹ ਜ਼ਿਮੀਂਦਾਰ ਕਿੱਥੇ ਜਾਣਗੇ ਜਿਨ੍ਹਾਂ ਪੈਲੀਆਂ ਦੇ ਲੈਣਗੇ? ਮੋਹਾਲੀ ਪੰਜਾਹ ਸਾਲ ਹੋ ਗਏ ਮੋਹਾਲੀ ਸ਼ਹਿਰ ਬਣੇ ਨੂੰ, ਅਜੇ ਤੱਕ ਡਿਵੈਲਪ ਨਹੀਂ ਹੋਇਆ। ਅਜੇ ਵੀ ਤੁਸੀਂ ਮੋਹਾਲੀ ਚੱਲ ਜਾਓ, ਅੱਧੇ ਤੋਂ ਵੱਧ ਪਲਾਟ ਉੱਥੇ ਵਿਕਣ ਵਾਲੇ ਪਏ ਆ, ਖਾਲੀ ਪਏ ਆ। ਬਟਾਲੇ ਦੇ ਕਿਸੇ ਸ਼ਹਿਰ 'ਚ ਵੜ ਜਾਓ, ਅੱਧੀ ਅੱਧੀਆਂ ਕਲੋਨੀਆਂ ਖਾਲੀ ਪਈਆਂ ਨੇ। ਗੁਰਦਾਸਪੁਰ ਚੱਲ ਜਾਓ, ਅੱਧੀ ਅੱਧੀਆਂ ਕਲੋਨੀਆਂ ਪੁੱਡਾ ਅਪਰੂਵਡ ਖਾਲੀ ਪਈਆਂ ਨੇ। ਜਗਰਾਉਂ ਮਿੱਲ ਜਗਰਾਉਂ ਮਿੱਲ ਜਿਹੜੀ ਆ ਬੰਦ ਹੋਈ ਖੰਡ ਮਿੱਲ, ਸੌ ਏਕੜ ਦੇ ਵਿੱਚ ਪੁੱਡਾ ਨੇ ਉੱਥੇ ਜਿਹੜੀ ਕਲੋਨੀ ਕੱਟੀ ਆ, ਅੱਠ ਹਜ਼ਾਰ ਵਰਗ ਤੋਂ ਉਹਨਾਂ ਵੇਚਣੀ ਸ਼ੁਰੂ ਕੀਤੀ ਅੱਠ ਹਜ਼ਾਰ ਰੁਪਏ ਵਰਗ ਨਾਲ। ਅੱਜ ਉੱਥੇ ਕੋਈ ਚਾਰ ਹਜ਼ਾਰ ਰੁਪਏ ਨੂੰ ਕਲੋਨੀ 'ਚ ਪਲਾਟ ਨਹੀਂ ਲੈਣ ਦਿਆ। ਸਰਕਾਰ ਕਿਹੜੀ ਲੈਂਡ ਪੂਲਿੰਗ ਦੀ ਤੇ ਕਿਹੜੀ ਤਰੱਕੀਆਂ ਦੀ ਗੱਲ ਕਰਦੀ ਆ? ਸਰਕਾਰ ਜ਼ਮੀਨੀ ਧਰਾਤਲ ਤੇ ਆਣ ਕੇ ਦੱਸੇ ਤਾਂ ਸਹੀ। ਇਸ ਕਰਕੇ ਮਾਨ ਸਰਕਾਰ ਨੂੰ ਬੇਨਤੀ ਆ ਕਿ ਆਪਣੀ ਜਿਹੜੀ ਨੀਤੀ ਵਾਪਸ ਲੈ ਲਈ ਜਾਏ, ਨਹੀਂ ਤੇ ਇਹਦਾ ਜਿਹੜਾ ਇੱਕ ਵੱਡੇ ਪੱਧਰ ਤੇ ਅੱਜ ਵਿਰੋਧ ਉੱਠ ਚੁੱਕਾ ਵਾ, ਟਰੈਕਟਰ ਮਾਰਚ ਹੋ ਰਹੇ ਆ, ਤੇ ਇਹਦੇ ਸਰਕਾਰ ਨੂੰ ਨਤੀਜੇ ਜਿਹੜੇ ਨਹੀਂ ਤੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਭੁਗਤਣੇ ਪੈਣਗੇ।